ਦੇਖੋ ਕਿੰਨੀਆਂ ਰੇੜੀਆਂ ਲੱਗੀਆਂ ਹੋਈਆਂ, ਖਵਾ ਦੋ ਨਾ।
ਤੇ ਰੇੜੀਆਂ ਤਾਂ ਲੱਗੀਆਂ ਰਹਿਣੀਆਂ, ਤੇਰਾ ਹਰ ਵੇਲੇ ਧਿਆਨ ਖਾਣ 'ਚ ਹੀ ਰਹਿੰਦਾ ਵਾ।
ਰੋਕ ਦੋ ਗੱਡੀ, ਰੋਕਿਓ।
ਚੁੱਪ ਕਰ ਜਾ।
ਲੈ ਦੋ ਯਾਰ ਬਾਬੂ, ਪਲੀਜ਼ ਦੋ, ਪਲੀਜ਼।
ਕਾਕੇ, ਚੁੱਪ ਕਰਕੇ ਬੈਠਾ ਰਹੇ ਤੂੰ, ਚੁੱਪ ਕਰਕੇ ਬਹਿ ਜਾ। ਕੁੜੀਆਂ ਨੂੰ ਲੋਕੀ ਵਿਆਹ ਦੇ ਵਿੱਚ ਬਾਈ ਜੀ ਕੋਈ ਸਿਲਾਈ ਮਸ਼ੀਨ ਦਿੰਦਾ ਵਾ, ਹੈ ਕੋਈ ਕੱਪੜੇ ਧੋਣ ਵਾਲੀ ਮਸ਼ੀਨ ਦਿੰਦਾ ਵਾ, ਮੈਨੂੰ ਮੇਰੇ ਸਹੁਰੇ ਨੇ ਖਾਣ ਪੀਣ ਵਾਲੀ ਮਸ਼ੀਨ ਦਿੱਤੀ ਹੋਈ ਆ। ਇਹ
ਕੀ ਆ? ਰੋਕ ਦੋ, ਰੋਕੋ ਫਿਰ, ਲੈ ਕੇ ਦੋ।
ਸਿਰ ਵੀ ਬੜਾ ਖਾਂਦੀ ਆ। ਕੀ ਰੋਕਦਾ ਰੋਕਦਾ? ਮੈਂ ਨਹੀਂ ਰੋਕਣੀ।
ਮੈਂ ਨਿਕਲਣ ਲੱਗੀ ਆ ਫਿਰ, ਮੈਂ ਖੋਲਣ ਲੱਗੀ ਆ ਗੱਡੀ, ਫਿਰ ਨਾ ਮੈਨੂੰ ਕਿਹੋ।
ਕਿਵੇਂ ਨਿਕਲਣ ਲੱਗੀ ਆ ਤੂੰ ਬਾਹਰ? ਖੋਲੇਂਗੀ, ਮੈਂ ਉਰੇ ਹੀ ਛੱਡ ਜਾਣਾ ਮੈਂ, ਪੈਦਲ ਹੀ ਆਏਂਗੀ ਫਿਰ, ਪੈਦਲ ਹੀ ਆਏਂਗੀ।
ਰੋਕਣਾ ਕਿ ਨਹੀਂ ਰੋਕਣਾ?
ਉਹ ਤੇਰੀ ਫੇਵਰੇਟ ਮੋਮੋਜ਼ ਵਾਲੀ ਰੇਹੜੀ ਆ ਗਈ।
ਰੋਕਣਾ ਨਹੀਂ ਰੋਕਣਾ?
ਨਹੀਂ ਰੋਕਣਾ, ਮੈਂ ਨਹੀਂ ਰੋਕਣਾ। ਆਹ ਵੇਖ ਲਓ ਦੋਸਤੋ, ਕੀ ਹਾਲ ਕਰਦੀ ਆ, ਵੇਖ ਲਓ।
ਜ਼ਾਲਮਾ, ਸਾਰੀਆਂ ਸ਼ਾਪਸ ਕੱਢੀ ਜਾ ਰਹੇ ਹੋ ਕਿ ਇੱਕ ਹੋਰ ਆ ਗਈ ਆ।
ਆਹ ਸਾਰੀ ਦਿਹਾੜੀ ਦਾ ਖਾਣ ਪੀਣ ਵੱਲ ਧਿਆਨ ਆ, ਹੈਂ, ਜੇ ਕਈ ਕੁਛ ਮਿਲੇਗਾ ਤਾਂ ਮੇਰਾ ਸਿਰ ਖਾਈ ਜਾਊਗੀ।
ਬੜਾ ਖਵਾਉਂਦੇ ਹੋ ਨਾ ਮੈਨੂੰ, ਐਵੇਂ ਝੂਠ ਬੋਲਦੇ ਰਹਿੰਦੇ ਹੋ, ਖਵਾਉਂਦੇ ਖਵਾਉਂਦੇ ਹੈ ਨੀ ਗੇ ਮੈਨੂੰ।
ਹੋਰ ਤਮੀਜ਼ ਨਾਲ ਗੱਲ ਕਰ, ਮੈਂ ਤੈਨੂੰ ਕਹਿ ਤਾ ਵਾ।
ਚੁੱਪ ਕਰਕੇ ਗੱਡੀ ਰੋਕ ਲਾ।
ਆਹੋ।
ਫਿਰ ਰੋਕੋ।
ਆਲੇ ਰੋਕਤੀ ਆ, ਆਲੇ ਰੋਕਤੀ ਆ। ਚੱਲ ਜਾ, ਦੌੜ ਜਾ, ਚੱਲ।
ਇੱਥੇ ਤਾਂ ਕੋਈ ਸ਼ਾਪ ਹੀ ਨਹੀਂ ਹੈਗੀ।
ਚੱਲ ਉੱਤਰ।
ਸ਼ਾਪ ਦੇ ਕੋਲ ਰੋਕੋ।
ਮੈਂ ਨਹੀਂ ਬਾਹਰ ਨਿਕਲਦਾ, ਚੱਲ ਥੱਲੇ ਚੱਲ।
ਚੱਲ ਅੜਿਆ, ਲੈ ਦੇ ਹਾਂ ਕੰਜੂਸਾ ਜਿਹਾ, ਕਿਤੇ ਕਦੀ ਕੁਛ ਲੈ ਵੀ ਦਿਆ ਕਰ।
ਆਹ ਵੇਖ ਲਓ ਦੋਸਤੋ, ਇੰਨਾ ਸਿਰ ਖਾਂਦੀ ਆ।
ਹਾਂ,
ਹੁਣੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਾਹਰ ਨਿਕਲੇ ਆ ਬਾਈ ਜੀ, ਹੈਂ। ਮੇਰੇ ਸਹੁਰੇ ਨੇ ਮੈਨੂੰ ਖਾਣ ਪੀਣ ਵਾਲੀ ਮਸ਼ੀਨ ਦਿੱਤੀ ਹੋਈ ਆ ਇਹ।
ਦਿੱਤੀ ਆ ਨਾ, ਇਹਦੇ ਚ ਸ਼ੁਕਰ ਕਰਕੇ ਮਿਲ ਗਈ ਆ ਮੈਂ।
ਹਾਂ, ਮੈਂ ਸ਼ੁਕਰ ਹੀ ਤਾਂ ਕਰਦਾ ਪਿਆ ਮੈਂ, ਹੋਰ ਕੀ ਸ਼ੁਕਰ ਕਿੱਦਾਂ ਕਰਾਂ?
ਚਲੋ ਫਿਰ ਰੋਕ, ਚਲੋ ਲੈ ਤੇ ਚਲੋ ਨਾ, ਨਿਕਲੋ ਬਾਹਰ।
ਤੇ ਰੋਕ ਤਾਂ ਦਿੱਤੀ ਹੈ ਗੱਡੀ, ਹੁਣ ਕਿੱਦਾਂ ਰੋਕਾਂ? ਚੱਲ ਤੂੰ ਆ ਗਿਆ ਮੈਂ, ਚੱਲ ਫਿਰ, ਚੱਲ ਨਿਕਲ।
ਚੱਲ, ਮੇਰਾ ਨੋਹ ਵੀ ਤੋੜਦਾ ਵਾ।
ਮੈਂ ਤੋੜਿਆ ਵਾ? ਅੱਜ ਨਹੁੰ ਟੁੱਟ ਗਈ ਆ ਮੈਡਮ ਦੇ, ਦੇਖੋ ਆ ਦੇਖੋ, ਨਹੁੰ ਤੋੜ ਲਿਆ ਵਾ।
ਆਹ ਵੀ ਤੋੜਦੇ ਸਾਰੇ।
ਆ ਵੀ ਟੁੱਟ ਗਿਆ।
ਆਹ ਵਾਲਾ ਇੰਨਾ ਪੇਨ ਕਰ ਰਿਹਾ ਨਾ ਬਹੁਤ ਜ਼ਿਆਦਾ, ਮੈਂ ਗੁੱਸੇ ਦੇ ਵਿੱਚ ਸਾਰੇ ਤੋੜਦੇ ਆ।
ਸਾਰੇ ਨਹੁੰ ਤੋੜ ਲਏ ਆ। ਨਹੁੰ ਟੁੱਟ ਗਿਆ ਭਾਈ ਕੁੜੀ ਦੇ ਅੱਜ।
ਲੈ ਕੇ ਦੇ ਦੋ ਮੈਨੂੰ, ਮੈਂ ਬੇਬੀ ਲਾ ਕੇ ਮਾਰਨੇ ਆ।
ਤੋੜ ਲਾ, ਮੈਨੂੰ ਕੀ ਆ, ਗੁੱਸੇ ਦੇ ਵਿੱਚ ਨਹੁੰ ਤੋੜੀ ਜਾਂਦੀ ਆ ਆਪਣੇ।
ਮੇਰੇ ਦਰਦ ਹੋ ਰਹੀ ਆ ਪਰ।
ਤੈਨੂੰ ਕਿਹਨੇ ਕਹੀ ਤੋੜਨ ਵਾਸਤੇ? ਹੈਂ, ਧਮਕੀਆਂ ਆਪਣਾ ਨਸ਼ਾ ਆਪ ਹੀ ਕਰਦੀ, ਹੁਣ ਧਮਕੀਆਂ ਦਿੰਦੀ ਕਿ ਮੈਂ ਨਹੁੰ ਤੋੜ ਲੈਣੇ ਆ।
ਚੱਲ ਫਿਰ ਨਿਕਲ ਬਾਹਰ।
ਹੈਂ, ਆਪ ਹੀ ਤੋੜ ਲਏ ਗੁੱਸੇ 'ਚ ਨਹੁੰ।
ਨਿਕਲ, ਲੈ ਦੋ ਕੁਛ।
ਜਾ ਕੀ ਲੈਦਾ ਹੁਣ ਤੈਨੂੰ? ਹੈਲੀਕਾਪਟਰ ਲੈਦਾ?
ਮੈਨੂੰ ਨਹੀਂ ਪਤਾ, ਮੈਨੂੰ ਲੈ ਕੇ ਦੋ, ਮੇਰੇ ਸਾਰੇ ਕੱਪੜੇ ਪੁਰਾਣੇ ਹੋ ਗਏ ਆ।
ਦੋਸਤੋ, ਮੈਂ ਕਿਹਾ ਇੰਨਾ ਬੁਰਾ ਹਾਲ ਕਰਦੀ ਆ ਨਾ, ਇੰਨਾ ਜਲੂਸ ਕੱਢਦੀ ਆ ਨਾ ਇਹ ਕੁੜੀ ਕਿਤੇ, ਬਹੁਤ ਜਲੂਸ ਕੱਢਦੀ ਆ।
ਚਲੋ ਫਿਰ ਨਿਕਲੋ ਬਾਹਰ।
ਕਿੱਥੇ ਨਿਕਲਾਂ ਬਾਹਰ? ਨਿਕਲ ਤੂੰ, ਚੱਲ।
ਬਿਨਾਂ ਜਲੂਸ ਕੱਢੇ ਤਾਂ ਤੁਸੀਂ ਲੈ ਕੇ ਦਿੰਦੇ ਹੋ ਕੁਛ?
ਮੈਂ ਲੈ ਕੇ ਵੀ ਨਹੀਂ ਦੇਣਾ ਤੈਨੂੰ, ਚੱਲ ਚੱਲ।
ਚਲੋ ਚਲ, ਪਹਿਲਾਂ ਤੁਸੀਂ ਨਿਕਲੋ।
ਕਿੱਥੇ? ਮੈਂ ਨਹੀਂ ਨਿਕਲਣਾ, ਤੂੰ ਨਿਕਲ ਚੱਲ।
ਮੈਨੂੰ ਪਤਾ ਤੁਸੀਂ ਲੋਕ ਲਾ ਲੈਣਾ ਅੰਦਰੋਂ, ਤੁਸੀਂ ਬਹੁਤ ਚਲਾਕ ਹੋ। ਚਲੋ
ਚੱਲ, ਮੈਂ ਗੱਡੀ ਤਾਂ ਸਾਈਡ ਤੇ ਲਾ ਕੇ ਆਣਾ ਨਾ ਮੈਂ, ਤੂੰ ਚੱਲ।
ਚਲ, ਮੈਨੂੰ ਪਤਾ ਤੁਹਾਡਾ।
ਚੱਲ, ਅੱਜ ਤੂੰ ਵੀ ਓਲਾ ਕਰਾ ਕੇ ਹੀ ਆਏਂਗੀ।
ਚਲੋ ਫਿਰ।
ਹਾਂ, ਓਲਾ ਕਰਾ ਕੇ ਹੀ ਆਏਂਗੀ।
ਜਾਣ ਨੂੰ ਨੀ ਕਿਹਾ, ਗੱਡੀ ਰੋਕਣ ਨੂੰ ਕਿਹਾ ਵਾ। ਘਰ ਚੱਲ, ਮੈਂ ਵੀ ਨੀ ਕੁਛ ਤੈਨੂੰ ਦੇਣਾ ਖਾਣ ਨੂੰ।
ਰਾਤ ਪਿਆ ਇਹਨਾਂ ਦਾ ਨਾ ਦੇਈਂ ਤੂੰ ਮੈਨੂੰ ਬਾਬਾ ਖਾਣ ਨੂੰ। ਮੈਂ ਆਹ ਦੇਖੋ ਬਈ ਖਾਣ ਪੀਣ ਵਾਲੀ ਮਸ਼ੀਨ, ਕਿਸੇ ਨੇ ਦੇਖੀ ਆ ਕਦੇ ਖਾਣ ਪੀਣ ਵਾਲੀ ਮਸ਼ੀਨ? ਆ ਇਦਾਂ ਦੀ ਹੁੰਦੀ ਆ ਖਾਣ ਪੀਣ ਵਾਲੀ ਮਸ਼ੀਨ।
ਕੀ ਖਵਾਇਆ ਮੈਨੂੰ?
ਖਾਣ ਪੀਣ ਵਾਲੀ ਮਸ਼ੀਨ ਪ੍ਰੀਤ, ਪ੍ਰੀਤ ਖਾਣ ਪੀਣ ਵਾਲੀ ਮਸ਼ੀਨ।
ਤੇ ਤੁਸੀਂ ਬੋਲਣ ਵਾਲੀ ਮਸ਼ੀਨ।
ਮੈਨੂੰ ਨਾ ਬੁਲਾ।
ਆਹ ਦੇਖੋ ਲੋ ਗਾਇਸ, ਪਹੁੰਚ ਚੱਲੇ ਆ ਘਰੇ ਆਪਾਂ। ਖਾਣ ਵਾਲੀ
ਇੰਨਾ ਢੀਠ ਬੰਦਾ ਮੈਂ ਕੋਈ ਨਹੀਂ ਵੇਖਿਆ।
ਖਾਣ ਪੀਣ ਵਾਲੀ ਮਸ਼ੀਨ ਗੁੱਸਾ ਕਰ ਗਈ।
ਰੋ ਰੋ ਪਿੱਟ ਪਿੱਟ ਮਰ ਜਾਂਗੀ, ਪਰ ਮਜਾਲ ਹੈ ਇੱਕ ਚੀਜ਼ ਲੈ ਦੇਗਾ ਇਹ ਬੰਦਾ।
ਤੇਰਾ ਤਾਂ ਰੋਜ਼ ਦਾ ਕੰਮ ਆ, ਬਾਹਰ ਨਿਕਲਾਂ ਸਹੀ, ਉਸੇ ਵੇਲੇ ਰੋਲਾ ਸ਼ੁਰੂ ਕਰ ਦੇਣੀ ਆ ਪਾਣਾ, ਹਾਏ ਹਾਏ ਉਹ ਨਿਕਲ ਗਈਆਂ ਜਲੇਬੀਆਂ, ਹਾਏ ਉਹ ਨਿਕਲ ਗਏ ਕੁਲਚੇ। ਤੇ ਇਹਨੂੰ ਇਹ ਹੁੰਦਾ ਕਿ ਕੁਛ ਤਾਂ ਮਿਲ ਹੀ ਜਾਵੇ।
ਹਾਂ, ਮੈਂ ਘਰੇ ਲੈ ਆਇਆ, ਮੈਨੂੰ ਕੁਝ ਨਹੀਂ ਲੈ ਕੇ ਦਿੱਤਾ।
ਕੀ ਲੈ ਕੇ ਦਵਾਂ ਤੈਨੂੰ? ਦੇਖ ਲਓ, ਖਾਣ ਪੀਣ ਵਾਲੀ ਮਸ਼ੀਨ ਭਾਈ ਇਦਾਂ ਦੀਆਂ ਹੁੰਦੀਆਂ ਨੇ।